ਇਸ ਜਗ੍ਹਾ ਦੇ ਉੱਤੇ ਇਹ ਕੰਟੀਨ ਦੇ ਜਿੱਥੋਂ ਸਮਾਨ ਲਿਆ ਕੇ, ਜਿਵੇਂ ਕਿ ਕੈਟਲੀ ਹੁੰਦੀ ਆ, ਚਾਹ ਵਾਲੀ ਕੈਟਲ ਵੱਡੀ, ਉਹ ਵੀ ਇਸ ਜਗ੍ਹਾ ਉੱਚੀ ਜਗ੍ਹਾ ਤੇ ਰੱਖੀ ਜਾਂਦੀ ਆ ਔਰ ਇਸ ਜਗ੍ਹਾ ਦੇ ਉੱਤੇ ਲਾਈਨਾਂ ਬਣਾ ਕੇ ਚੇਅਰਾਂ ਲੱਗ ਜਾਂਦੀਆਂ ਨੇ ਔਰ ਇੱਥੇ ਜਿਹੜੇ ਵਾਅਦਿਆਂ ਦੇ ਪੁਲ ਬੰਨ੍ਹੇ ਜਾਂਦੇ ਆ। ਇਹ ਪੁਲ ਜਿਹੜੇ ਵਾਅਦਿਆਂ ਦੇ ਆ, ਇਸ ਦਰਿਆ ਦੇ ਕਿਨਾਰੇ ਇਹ ਜੋ ਪੁਲ ਆ, ਇਹ ਬਣਾਉਣ ਵਾਸਤੇ ਸਿਰਫ ਇੱਥੋਂ ਤੱਕ ਸਕੀਮਾਂ ਲੱਗਦੀਆਂ ਨੇ ਕਿ ਇਹ ਸਕੀਮਾਂ ਨਾਲ ਇਹ ਪੁਲ ਜਿਹੜਾ ਉਹ ਕਦੋਂ ਤਿਆਰ ਹੋਵੇਗਾ, ਕਦੋਂ ਨਵਾਂ ਪੁਲ ਬਣੇਗਾ। ਦੱਸਦੇ ਆ ਕਿ ਸਰਕਾਰਾਂ ਨੇ ਕਿਤੇ ਨਾ ਕਿਤੇ ਇਹ ਵਾਅਦੇ ਜੋ ਹੈ ਉਹ ਪੂਰੇ ਕਰ ਲਏ ਨੇ, ਲੇਕਿਨ ਬਣਨ ਤੱਕ ਅਜੇ ਵਾਅਦੇ ਨਹੀਂ ਪਹੁੰਚੇ। ਅਜੇ ਇੱਥੇ ਬਣਨ ਤੱਕ ਮਟੀਰੀਅਲ ਨਹੀਂ ਆਇਆ। ਸਿਰਫ ਹਰ ਸਾਲ, ਆਏ ਸਾਲ ਇਹੀ ਨੋਟੀਫਿਕੇਸ਼ਨਾਂ ਕੱਢੀਆਂ ਜਾਂਦੀਆਂ ਨੇ ਕਿ ਤੁਹਾਡੇ ਕੋਲ ਇੱਥੇ ਫਲਾਣੇ ਅਫਸਰ ਆ ਰਹੇ ਨੇ, ਸਰਕਾਰ ਦੇ ਨੁਮਾਇੰਦੇ ਆ ਰਹੇ ਨੇ, ਮੰਤਰੀ ਆ ਰਹੇ ਨੇ। ਵੱਖ-ਵੱਖ ਸਰਕਾਰਾਂ ਬਦਲਦੀਆਂ ਗਈਆਂ, ਵੱਖ-ਵੱਖ ਸਰਕਾਰਾਂ ਦੇ ਮੰਤਰੀ ਆਉਂਦੇ ਗਏ ਔਰ ਇੱਥੇ ਆ ਕੇ ਚਾਹ ਦੀ ਕੈਟਲ ਰੱਖ ਕੇ ਪਹਿਲੇ ਤਾਂ ਲੋਕਾਂ ਨੂੰ ਚਾਹ ਪਿਆਈ ਜਾਂਦੀ ਆ, ਫਿਰ ਜਿਹੜਾ ਥੋੜ੍ਹਾ ਉੱਚੀ ਬੋਲਦਾ ਉਹਨੂੰ ਆਵਾਜ਼ ਮਾਰ ਕੇ ਉਹਨੂੰ ਪਿਆਰ ਦਿੱਤਾ ਜਾਂਦਾ, ਉਹਦੀ ਸ਼ਲਾਘਾ ਕੀਤੀ ਜਾਂਦੀ ਆ ਕਿ ਤੇਰਾ ਏਰੀਆ ਜਿਹੜਾ ਵਾ ਨਾ ਬਹੁਤ ਵਧੀਆ, ਅਸੀਂ ਪਹਿਲੀ ਵਾਰ ਆਏ ਹਾਂ ਤੇ ਤੁਹਾਡੇ ਏਰੀਏ ਨੂੰ ਜਿਹੜਾ ਖੁਸ਼ਹਾਲ ਕੀਤਾ ਜਾਵੇਗਾ। ਹੁਣ ਇਹ ਸਾਰੀਆਂ ਗੱਲਾਂ ਕਰਕੇ ਆਮ ਲੋਕਾਂ ਦੇ ਨਜ਼ਰਾਂ ਵਿੱਚ ਆਉਂਦਾ ਔਰ ਸਰਕਾਰਾਂ ਦੀਆਂ ਵੋਟਾਂ ਜਿਹੜੀਆਂ ਉਹ ਬਹੁਤ ਸੁਚੱਜੇ ਢੰਗ ਨਾਲ ਲੈਣ ਦੇ ਤਰੀਕੇ ਵੇਖੇ ਜਾਂਦੇ ਆ। ਇਹ ਉਹ ਜਗ੍ਹਾ ਆ, ਇਹ ਮਕੌੜਾ ਪੱਤਣ ਹੈ। ਇਸ ਮਕੌੜਾ ਪੱਤਣ ਤੇ ਚਾਹ ਦੀਆਂ ਕੇਟਲੀਆਂ, ਟੈਂਟ ਔਰ ਜੋ ਵੀ ਇੱਥੇ ਪਿੰਡਾਂ ਦੇ ਲੋਕਾਂ ਨੂੰ ਸੱਦਿਆ ਜਾਂਦਾ ਔਰ ਖਾਸ ਕਰ ਉਹ ਲੋਕ ਇੱਥੇ ਪਹੁੰਚਦੇ ਨੇ ਜੋ ਮਜਬੂਰੀ ਦੇ ਮਾਰੇ ਆ। ਔਰ ਗੱਲਾਂ ਕਿਹਨਾਂ ਦੀਆਂ ਸੁਣੀਆਂ ਜਾਂਦੀਆਂ? ਜਿਹੜੇ ਪਿੱਛੋਂ ਹੀ ਲੈਂਡ ਕਰੂਜ਼ਰਾਂ ਤੇ ਆਏ ਹੁੰਦੇ ਆ, ਚੰਗੀਆਂ ਗੱਡੀਆਂ ਤੇ ਆਏ ਹੁੰਦੇ ਆ। ਗੱਲਾਂ ਬਾਤਾਂ ਉਹਨਾਂ ਨਾਲ ਕੀਤੀਆਂ ਜਾਂਦੀਆਂ, ਲੇਕਿਨ ਇਹਨਾਂ ਲੋਕਾਂ ਦੀ ਜਿਹੜੀ ਮੁਸ਼ਕਿਲ ਹੈ ਉਹ ਹੱਲ ਨਹੀਂ ਕੀਤੀ ਜਾਂਦੀ। ਹੁਣ ਸਰਕਾਰ ਨੇ, ਜਿੰਨੇ ਵੀ ਨਵੀਂ ਸਰਕਾਰ ਨੇ ਵਾਅਦੇ ਕੀਤੇ ਜਾਂ ਨਵੀਂ ਸਰਕਾਰ ਨੇ ਜੋ ਪਲੇਟਫਾਰਮ ਤਿਆਰ ਕੀਤਾ, ਉਹ ਕਿੱਥੋਂ ਤੱਕ ਪਹੁੰਚਿਆ? ਅਜੇ ਤੱਕ ਕੋਈ ਵੀ ਇੱਥੇ ਕੰਮ ਜਿਹੜਾ ਤੁਹਾਨੂੰ ਦੱਸ ਦਿੱਤਾ ਗਿਆ ਅਜੇ ਕੋਈ ਸ਼ੁਰੂ ਨਹੀਂ ਹੋਇਆ। ਕਦੋਂ ਸ਼ੁਰੂ ਹੋਣਾ ਹੈ? ਬਰਸਾਤ ਦੇ ਮਹੀਨਿਆਂ ਵਿੱਚ ਸ਼ੁਰੂ ਹੋਣਾ ਹੈ ਜਾਂ ਬਰਸਾਤ ਤੋਂ ਪਹਿਲਾਂ ਆਉਣਾ ਹੈ? ਹੁਣ ਤੇ ਕੋਈ ਬਰਸਾਤ ਨਹੀਂ ਚੱਲ ਰਹੀ, ਲੇਕਿਨ ਫਿਰ ਵੀ ਕਿਤੇ ਅਜੇ ਤੱਕ ਕੋਈ ਸਮਾਨ ਨਹੀਂ ਪਹੁੰਚਿਆ ਕਿ ਅਜੇ ਕੋਈ ਕੰਮ ਨੇਪਰੇ ਨਹੀਂ ਚੜ੍ਹਿਆ। ਇਹ ਪੁਲ ਜਿਹੜਾ ਆਰਜੀ ਪੁਲ ਹੈ, ਵੇਖ ਸਕਦੇ ਹੋ ਪਿੰਡਾਂ ਦੇ ਲੋਕ ਮੋਟਰਸਾਈਕਲਾਂ ਤੇ ਜਦੋਂ ਸ਼ਹਿਰ ਬਾਜ਼ਾਰ ਨੂੰ ਆਉਂਦੇ ਆ ਜਾਂ ਕਿਸੇ ਹੋਰ ਰੁਝੇਵੇਂ ਲਈ ਆਪਣੇ ਕਿਸੇ ਨਜ਼ਦੀਕੀ ਦੇ ਕੋਲ ਆਉਂਦੇ ਨੇ, ਤਾਂ ਫਿਰ ਉਹਨਾਂ ਵਾਸਤੇ ਇਹੀ ਪੁਲ ਰਹਿ ਗਿਆ। ਇਸ ਦੇ ਉੱਤੋਂ ਗੰਨੇ ਦੀਆਂ ਟਰਾਲੀਆਂ, ਇਸ ਦੇ ਉੱਤੋਂ ਲੱਕੜ ਵਾਲੀਆਂ ਟਰਾਲੀਆਂ, ਇਸ ਦੇ ਉੱਤੋਂ ਹੀ ਸਾਰਾ ਮਲਬਾ ਜਿਹੜਾ ਉਹ ਲੰਘਦਾ। ਔਰ ਕਦੋਂ ਸਰਕਾਰ ਪੱਕਾ ਪੁਲ ਬਣਾ ਕੇ ਦੇਵੇਗੀ, ਕਦੋਂ ਸਰਕਾਰ ਇਹਨੂੰ ਪੂਰਾ ਪ੍ਰੋਪਰ ਕਰੇਗੀ ਤੇ ਇਹ ਲੋਕਾਂ ਨੂੰ ਸੁੱਖ ਦਾ ਸਾਹ ਆਵੇ। ਦਰਿਆ ਵਾਲੇ ਲੋਕਾਂ ਦੀਆਂ ਪਰੇਸ਼ਾਨੀਆਂ ਦੱਸ ਦਈਏ ਕਿ ਜੋ ਦਰਿਆਓਂ ਪਾਰ ਰਹਿੰਦੇ ਨੇ, ਜੋ ਅੱਠ ਪਿੰਡ ਪੈਂਦੇ ਨੇ, ਜਿਨ੍ਹਾਂ ਦੇ ਵਿੱਚ ਲਾਸਟ ਵਾਲਾ ਪਿੰਡ ਲਸਿਆਣ ਪਿੰਡ ਹੈ, ਔਰ ਇਹਨਾਂ ਪਿੰਡਾਂ ਦੀ ਜਿਹੜੀ ਪਰੇਸ਼ਾਨੀ ਆ, ਅੱਜ ਦੱਸ ਦਈਏ ਮੌਕੇ ਦੀਆਂ ਰਿਪੋਰਟਾਂ ਨੇ ਕਿ ਆਹ ਇੱਕ ਟਰਾਲੀ ਵੇਖ ਸਕਦੇ ਹੋ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਆਹ ਟਰਾਲੀ ਵਿਖਾਈ ਜਾਵੇ।
ਬਾਅਦ ਵਿੱਚ ਆਹ ਟਰਾਲੀ, ਇਹ ਅੱਗੇ ਫਿਰ ਇੱਕ ਟਰਾਲੀ ਏ। ਔਰ ਇਹ ਭਾਈ ਸਾਹਿਬ ਖੜ੍ਹੇ ਨੇ, ਇਹ ਉਹ ਕਿਸਾਨ ਨੇ ਜਿਨ੍ਹਾਂ ਨੇ ਇੱਥੋਂ ਗੰਨਾ ਜਿਹੜਾ ਵਾ ਚਾਰ ਟਰਾਲੀਆਂ ਉੱਤੇ ਦਰਿਆ ਤੋਂ ਪਾਰ ਤੋਂ ਲੈ ਕੇ ਆਉਣਾ ਹੈ। ਔਰ ਚਾਰ ਟਰਾਲੀਆਂ ਉੱਤੇ ਗੰਨਾ ਲਿਆ ਕੇ ਫਿਰ ਇੱਕ ਟਰਾਲੀ ਲੋਡ ਕਰਨੀ ਹੈ। ਔਰ ਜਿਹੜੀ ਸੱਚਾਈ ਹੈ ਇਹਨਾਂ ਦੇ ਮੂੰਹੋਂ ਸੁਣਦੇ ਹਾਂ। ਹਾਂਜੀ ਭਰਾ ਜੀ, 1 ਮਿੰਟ ਦਾ ਸਮਾਂ ਦਿਓ ਹਾਂ ਜਰਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੀ ਪਰੇਸ਼ਾਨੀ ਕੀ ਆ ਜੇ ਪੁਲ ਜਿਹੜਾ ਕਦੋਂ ਬਣੇਗਾ? ਪੁਲ ਬਾਰੇ ਕੋਈ ਆਈਡੀਆ ਹੈਗਾ?
ਕੋਈ ਆਈਡੀਆ ਪੁਲ ਬਾਰੇ ਨਹੀਂ, ਪਰੇਸ਼ਾਨੀ ਤੁਹਾਡੇ ਸਾਹਮਣੇ ਦੇਖ ਲਓ ਜੀ, ਚੌਂ ਟਰਾਲੇ ਗੰਨਾ ਪਾ ਕੇ ਲਿਆਂਦਾ, 160 ਕੁਇੰਟਲ ਗੰਨਾ ਹੋਣਾ, ਚਾਰ ਤੇ ਲਿਆਂਦਾ ਆ।
160 ਕੁਇੰਟਲ ਸਿਰਫ?
ਹਾਂਜੀ।
ਤੇ ਚਾਰ ਟਰਾਲੀਆਂ ਉੱਤੇ ਲੋਡ ਕਰਕੇ ਆਉਣਾ ਹੈ। ਤੇ ਰਾਹ ਵਿੱਚ ਕਈ ਨੁਕਸਾਨ ਵੀ ਹੋਣੇ।
ਨੁਕਸਾਨ, ਲੱਤਾਂ ਖਰਾਬ ਹੋ ਜਾਂਦੀ ਜੀ, 70 ਰੁਪਏ ਸਿਲਾਈ ਦੇ ਰਹੇ ਭਈਆਂ ਨੇ ਕੁਇੰਟਲ ਵਾਸਤੇ ਜੀ।
ਤੇ ਪੁਲ ਜਿਹੜਾ, ਜੇ ਪੁਲ ਬਣ ਜਾਂਦਾ ਵਾ ਤੇ ਫਿਰ ਕਿਤੇ ਨਾ ਕਿਤੇ ਜਾ ਕੇ ਇੱਕੋ ਟਰਾਲੀ ਵਿੱਚ ਹੀ ਆਰਾਮ ਨਾਲ ਚਲੇ ਜਾਣਾ।
ਪੈਲੀ ਲਾ ਦੇ ਇੱਕੋ ਟਰਾਲੀ ਆਉਣਾ ਆਰਾਮ ਨਾਲ, 40-50 ਰੁਪਏ ਸਾਡੀ ਸਿਲਾਈ ਲੱਗਣੀ ਹੈ ਜੀ।
ਤੇ ਸਰਕਾਰਾਂ ਜਿਹੜੇ ਲੱਡੂ ਵੰਡਦੀਆਂ, ਤੁਸੀਂ ਉਦੋਂ ਮੌਕੇ ਤੇ ਨਹੀਂ ਪਹੁੰਚਦੇ ਇੱਥੇ?
ਆਉਂਦੇ ਆ, ਸਾਰਾ ਬੀਜੇਪੀ ਵਾਲੇ ਆਉਂਦੇ, ਕਾਂਗਰਸੀਆਂ ਦੇ ਲੱਡੂ ਵੰਡ ਜਾਂਦੇ, ਸਾਡੀ ਕੋਈ ਸੁਣਦਾ ਕੋਈ ਨਹੀਂ ਜੀ ਬਾਅਦ 'ਚ।
ਅੱਛਾ, ਲੱਡੂ ਖਾਣ ਆਉਂਦੇ ਹੋ ਤੁਸੀਂ ਇੱਥੇ?
ਅਸੀਂ ਮੈਂ ਆਂਦੇ ਖਾਂਦੇ ਨਹੀਂ, ਆਂਦੇ ਖਾਂਦੇ ਨਹੀਂ ਲੱਡੂ ਉਹਨਾਂ ਦੇ ਅਸੀਂ। ਅੱਛਾ। ਲੱਡੂ ਖਾ ਚੱਲਦੇ, ਕੰਮ ਸਾਡਾ ਕੋਈ ਕਰਦੇ ਨਹੀਂ ਇਹ।
ਤੁਹਾਨੂੰ ਪਤਾ ਵਾ ਵੀ ਇਹ ਲਾਰੇ ਹੀ ਆ, ਇਹ ਇਕੱਲੇ ਲੱਡੂ ਹੀ ਆ।
ਇਹ ਲੱਡੂ ਰਹਿਣੇ ਜੀ, ਲਾਰੇ ਰਹਿਣੇ, ਅਸੀਂ ਖਾਂਦੇ ਨਹੀਂ ਨੇ ਲੱਡੂ ਇਸੇ ਕਰਕੇ।
ਤੇ ਜਦੋਂ ਤੁਸੀਂ ਇਹ ਟਰਾਲੀਆਂ ਲੈ ਕੇ ਆਉਂਦੇ ਹੋ, ਸਾਰੇ ਟਰੈਕਟਰ ਤੁਹਾਡੇ ਘਰ ਦੇ ਤੇ ਹੈ ਨਹੀਂ, ਕਦੀ ਕਿਸੇ ਦਾ ਮੰਗਵਾਂ, ਕਦੀ ਕਿਸੇ ਦਾ।
ਨਹੀਂ, ਆਪਣੇ ਸੱਜਣ ਮਿੱਤਰ ਨਾਲ ਲੈ ਕੇ ਆਉਂਦੇ ਆ ਜੀ। ਇੱਕ ਦੋ ਟਰੈਕਟਰ ਹੁੰਦੇ, ਵੱਧ ਕੇ ਹੁੰਦੇ ਆ ਜੀ।
ਇੱਕ ਦੋ ਟਰੈਕਟਰ ਹੀ ਆਪਣਾ?
ਆਪਣਾ ਹੀ, ਬਾਕੀ ਨਾਲ ਮੰਗ ਕੇ ਸੱਜਣ ਮਿੱਤਰਾਂ ਨਾਲ ਲਿਆਈਦਾ, 12 ਵਜੇ ਢੋਈ ਦਾ ਰਲ ਕੇ ਸਾਰੀ ਜੀ। ਟਰਾਲੀ ਵੀ ਇਕੱਲੀ ਇਕੱਲੀ, ਇੱਕ ਇੱਕ ਦੋ ਟਰਾਲੀ ਸਾਡੇ ਕੋਲ, ਬਾਕੀ ਕਿਸੇ ਟਰਾਲੀ ਨਾਲ ਲਿਆ ਕੇ ਆਈਦਾ ਜੀ।
ਤੇ ਦੀਨਾਨਗਰ ਵਾਲਾ ਪੁਲ ਆ ਜਿਹੜਾ, ਅਜੇ ਤਾਂ ਉਹ ਵੀ ਨਹੀਂ ਬਣ ਰਿਹਾ।
ਉਹ ਵੀ ਇਹ ਤੋਂ ਵੱਡਾ ਕੰਮ ਪੈ ਗਿਆ ਜੀ।
ਉਹ ਬਣਨ ਦੀ ਆਸ ਹੈਗੀ ਆ?
ਜੋ ਲੱਗਾ ਕੰਮ ਬਣ ਤੇ ਜਾਏਗਾ, ਪਰ ਟਾਈਮ ਲੱਗ ਜਾਣਾ ਬਹੁਤ ਜ਼ਿਆਦਾ ਉਹਨੂੰ ਸਰ।
ਟਾਈਮ ਲੱਗ ਜਾਣਾ।
ਹਾਂਜੀ।
ਇਹ ਗੱਲ ਕਰੀਏ ਤਾਂ ਭਰਾ ਇੱਕ ਹੋਰ ਨਾਲ ਨੇ। ਹਾਂਜੀ ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਰਾ ਜੀ, ਕਿਵੇਂ ਵੇਖਦੇ ਹੋ ਸਰਕਾਰਾਂ ਦੇ ਦਾਅਵਿਆਂ ਨੂੰ ਜਾਂ ਲਾਰਿਆਂ ਨੂੰ, ਕੀ ਕਹਿੰਦੇ?
ਸਰਕਾਰ ਤੇ ਇਦਾਂ ਹੀ ਹੈ, ਜਿੱਦਾਂ ਵੀ ਜਿਹੜੀ ਵੀ ਆ ਜੇ, ਉਹ ਲਾਰਿਆਂ 'ਚ ਹੀ ਰੱਖਦੀ ਹੈ।
ਕਿਹੜਾ ਪਿੰਡ ਆ ਪਿੱਛੇ ਆਪਣਾ ਦਰਿਆਓਂ ਪਾਰ?
ਪਿੰਡ ਮੰਮੀ ਚੱਕ ਰੰਗਾ।
ਮੰਮੀ ਚੱਕਰੰਜਾ, ਚੱਕਰੰਗਾ ਕਿ ਚੱਕਰੰਜਾ?
ਰੰਗਾ।
ਰੰਗਾ?
ਹਾਂਜੀ, ਹਾਂਜੀ।
ਅੱਛਾ, ਤੇ ਉਸ ਪਿੰਡ ਦੇ ਵਿੱਚੋਂ ਜਿੰਨੇ ਵੀ ਤੁਸੀਂ ਕਿਸਾਨ ਗੰਨਾ ਲੈ ਕੇ ਆਉਂਦੇ ਹੋ, ਸਾਰੇ ਇਸੇ ਤਰ੍ਹਾਂ ਹੀ ਗੰਨਾ ਲੱਦਦੇ ਆ?
ਸਭ ਇਸ ਤਰ੍ਹਾਂ ਹੀ ਆਉਂਦੇ, ਸਾਰਾ ਪਿੰਡ ਹੀ ਇੱਦਾਂ ਆਂਦੇ ਆ। ਜਿੰਨੇ ਚਾਰ ਪਿੰਡ ਆ, ਚਾਰ ਪੰਜ ਪਿੰਡ ਆ, ਸਭ ਇੱਦਾਂ ਹੀ ਆਂਦੇ ਆ।
ਲਿਆ ਕੇ ਗੰਨਾ ਇੱਥੇ ਲੋਡ ਕਰਨਾ ਹੈ।
ਇੱਥੇ ਲੋਡ।
ਤੇ ਇੱਥੇ ਆ ਕੇ ਚਾਰ ਟਰਾਲੀਆਂ, ਲੇਬਰ ਵੀ ਡਬਲ ਪੈ ਗਈ, ਤੇ ਬਚਿਆ ਕੀ ਵਿੱਚੋਂ?
ਬਚਦਾ ਕੁਛ ਵੀ ਨਹੀਂ, ਹੁਣ ਕਰਨਾ ਤੇ ਪੈਣਾ ਹੀ ਹੈ, ਇਹੀ ਕਰਨਾ, ਹੁਣ ਕੀ ਕਰਨਾ ਫਿਰ ਕਿਸਾਨੀ 'ਚ।
ਤੇ ਹੁਣ ਕਿਸਾਨੀ ਜਿਹੜੀ ਆ, ਬਹੁਤ ਸਾਰੇ ਲੋਕ ਪਰੇਸ਼ਾਨੀ ਇਸੇ ਤਰ੍ਹਾਂ ਕੱਟਦੇ ਨੇ, ਔਰ ਜਿਨ੍ਹਾਂ ਵਿੱਚ ਇਹ ਵੀ ਭਰਾ ਆਏ ਨੇ, ਇਹਨਾਂ ਭਰਾਵਾਂ ਦੇ ਤੁਹਾਨੂੰ ਦੱਸ ਦਿੱਤਾ ਕਿ ਟਰਾਲੀਆਂ ਜਿਹੜੀਆਂ ਚਾਰ ਚਾਰ ਟਰਾਲੀਆਂ ਲੱਦ ਕੇ ਲਿਆਉਣੀਆਂ, ਤੇ ਇੱਕ ਟਰਾਲੀ ਵਿੱਚ 10-20 ਕੁਇੰਟਲ ਹੀ ਆਉਂਦਾ ਹੋਏਗਾ।
ਨਹੀਂ, 30, 35, 30, 35, 40, ਇੰਨਾ ਕੁ। ਇਹ ਤੋਂ ਵੱਧ ਲਿਆ ਵੀ ਨਹੀਂ ਸਕਦੇ, ਤੇ ਇੱਕ ਰਿਸਕ ਦਾ ਕੰਮ ਹੈ ਲਿਆ ਕੇ ਪੁਲ ਤੋਂ।
30-35 ਕੁਇੰਟਲ ਜਿਹੜਾ ਗੰਨਾ ਉਹ ਲੈ ਕੇ ਆਉਣਾ।
ਹਾਂਜੀ, ਹਾਂਜੀ, ਇੰਨਾ ਕੁ ਆਉਂਦਾ।
ਤੇ ਇਹਦੇ ਨਾਲ ਦਿਨ ਕਿੰਨੇ ਕੁ ਲੱਗ ਜਾਂਦੇ ਆ ਤੁਹਾਨੂੰ ਇਹ ਖੱਜਲ ਖੁਆਰੀ ਦੇ ਵਿੱਚ?
ਦਿਨ 4 ਤੋਂ 5 ਦਿਨ ਤੇ ਪਰਚੀ ਲੱਦਦੇ ਇੱਥੇ ਲੱਗ ਜਾਂਦੇ ਆ। ਪਿੰਡੋਂ ਲਿਆਣੀ ਆ ਰੋਜ਼, ਇੱਥੇ ਛੱਡ ਕੇ ਫਿਰ ਜਾਣਾ, ਇਕੱਠੀਆਂ ਕਰਕੇ ਫਿਰ ਦੁਬਾਰਾ ਹੁਣ ਲੋਡ ਕਰਕੇ ਜਾਣਾ ਆ।
ਤੇ ਲੇਬਰ ਵੀ ਡਬਲ ਪੈ ਗਈ, ਲੇਬਰ ਵੱਖ-ਵੱਖ ਬੰਦੇ ਪਹਿਲੇ ਇੱਥੇ ਲਾਉਣੇ, ਫਿਰ ਉੱਥੇ ਲੱਦਣੀ ਜਾ ਕੇ।
ਉੱਥੇ ਲੱਦਣ ਦਾ ਅਲੱਗ ਲੈ ਲੈਣਾ, ਇੱਥੇ ਅਲੱਗ ਹੋ ਜਾਣਾ ਪੈਸਾ ਇਹਨਾਂ ਦਾ।
ਸਰਕਾਰਾਂ ਨੂੰ ਬੇਨਤੀ ਕਰ ਦਈਏ ਕਿ ਤੁਹਾਡੇ ਜਿਹੜੇ ਪੁਲ ਆ ਅਜੇ ਬਣਦੇ ਕਿਨਾਰੇ ਨਹੀਂ ਆ। ਜੇ ਦਰਿਆ ਵਾਲੇ ਪੁਲ ਦੀ ਗੱਲ ਕਰੀਏ, ਮਕੌੜਾ ਪੱਤਣ ਦੀ, ਤਾਂ ਬਹੁਤ ਸਾਰੇ ਸਮੇਂ ਜਿਹੜੇ ਇਹੋ ਜਿਹੇ ਆਏ ਨੇ ਕਿ ਜਿੱਥੇ ਮੀਡੀਆ ਵਿੱਚ ਖਬਰਾਂ ਜਿਹੜੀਆਂ ਉਹ ਪ੍ਰਕਾਸ਼ਿਤ ਹੁੰਦੀਆਂ ਨੇ ਕਿ ਅੱਜ ਸਰਕਾਰ ਦੇ ਨੁਮਾਇੰਦੇ ਪਹੁੰਚ ਗਏ ਨੇ ਇੱਥੇ, ਇੱਥੇ ਵੱਖ-ਵੱਖ ਜਿਹੜੇ ਆ ਲੱਡੂ ਵੰਡੇ ਜਾ ਰਹੇ ਨੇ, ਚਾਨਣੀਆਂ ਕਨਾਤਾਂ ਪਹੁੰਚ ਜਾਂਦੀਆਂ ਨੇ। ਔਰ ਵਾਅਦੇ ਜਿਹੜੇ ਆ ਉਹ ਕਾਹਦੇ ਵਾਸਤੇ ਕੀਤੇ ਜਾਂਦੇ ਆ ਕਿ ਤੁਹਾਡਾ ਪੁਲ ਬਣਾਇਆ ਜਾਵੇਗਾ, ਤੇ ਅੱਜ ਵਾਅਦਿਆਂ ਦਾ ਅਜੇ ਤੱਕ ਅਸਰ ਨਹੀਂ ਹੋ ਰਿਹਾ। ਔਰ ਇੱਕ ਗੱਲ ਹੋਰ ਦੱਸ ਦਈਏ ਕਿ ਜਿਵੇਂ ਭਰਾਵਾਂ ਨੇ ਗੱਲ ਕਰੀ ਹੈ ਕਿ ਦੀਨਾ ਨਗਰ ਵਾਲਾ ਜਿਹੜਾ ਪੁਲ ਹੈ, ਅਜੇ ਤਾਂ ਉਹ ਵੀ ਨਹੀਂ ਬਣ ਰਿਹਾ। ਹੁਣ ਦੋ ਤਿੰਨ ਤਰ੍ਹਾਂ ਦੀ, ਜਿਹੜਾ ਬਣ ਰਿਹਾ ਉਹਨੂੰ 4 ਸਾਲ ਹੋ ਗਿਆ, ਇਹਦਾ ਤਾਂ ਸ਼ੁਰੂ ਵੀ ਨਹੀਂ ਹੋਇਆ, ਇਹਨੂੰ ਕਿੰਨੇ ਸਾਲ ਲੱਗਣਗੇ? ਇਹਨਾਂ ਲੋਕਾਂ ਦੀਆਂ ਵੋਟਾਂ ਜਿਹੜੀਆਂ ਉਹ ਸਿਰਫ ਇਹੋ ਹੀ ਲਾਰਿਆਂ ਵਿੱਚ ਲਈਆਂ ਜਾਂਦੀਆਂ ਨੇ। ਔਰ ਜੇ ਗੱਲ ਕਰੀਏ ਤਾਂ ਕਿਸਾਨੀ ਜਿਹੜੀ ਆ, ਕਿਸਾਨੀ ਕਿਤੇ ਨਾ ਕਿਤੇ ਜਾ ਕੇ ਇਹਨਾਂ ਝੰਜੇੜਿਆਂ ਦੇ ਵਿੱਚ ਰਹੀ ਆ।
ਕਿਹੜਾ?